ਸੁਖਦੇਵ ਸਿੰਘ ਢੀਂਡਸਾ, ਜੋ ਕਿ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਏ ਨੇ ਅਤੇ ਕੱਲ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਉੱਭਾਵਾਲ ਦੇ ਵਿੱਚ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਜੱਦੀ ਜ਼ਮੀਨ ਦੇ ਵਿੱਚ ਹੋਵੇਗਾ, ਜਿਸ ਦੇ ਚੱਲਦੇ ਤਿਆਰੀਆਂ ਪਿੰਡ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਇੱਥੇ ਹੀ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉੱਥੇ ਹੀ ਪਿੰਡ ਦਾ ਜਿਹੜਾ ਮੇਨ ਦਰਵਾਜ਼ਾ, ਉਹ ਵੀ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਬਣਵਾਇਆ ਗਿਆ ਸੀ, ਜਿੱਥੇ ਕਿ ਉਹਨਾਂ ਨੇ ਆਪਣੇ ਪਿੰਡ ਦੀ ਸਰਪੰਚੀ ਤੋਂ ਲੈ ਕੇ ਰਾਜਨੀਤੀ ਦੇ ਵਿੱਚ ਵੱਡੇ ਵੱਡੇ ਕਦਮ ਪੁੱਟੇ। ਇਸ ਦੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਦੇ ਜਿਹੜੇ ਉਸ ਵੇਲੇ ਦੇ ਸਾਥੀ ਸਨ, ਉਹਨਾਂ ਨੇ ਵੀ ਇਹਨਾਂ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਆਓ ਜਾਣਦੇ ਹਾਂ ਕੀ ਕੁਝ ਯਾਦਾਂ ਸਾਂਝੀਆਂ ਕੀਤੀਆਂ ਪਿੰਡ ਦੇ ਸਾਥੀਆਂ ਨੇ ਜਾਂ ਹੋਰ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਨੇ।
ਸਾਡੇ ਬੋਲਣ ਦਾ ਸਾਡੇ ਕੋਲ ਕੋਈ ਉਹ ਨਹੀਂ ਹੈਗਾ, ਕਿਉਂਕਿ ਮੈਂ ਉਹਨਾਂ ਦਾ 1962 ਤੋਂ ਉਹਨਾਂ ਨਾਲ ਲੱਗਿਆ ਸੀਗਾ। ਉਹ ਉਦੋਂ ਮਤਲਬ ਕਾਲਜ ਛੱਡ ਕੇ ਗਏ ਤੇ ਜੀ ਇਹਨਾਂ ਦਾ ਵਿਆਹ ਹੋਇਆ, ਸਾਨੂੰ ਦਾਖਲਾ ਨਾ ਮਿਲਿਆ, ਲੇਟ ਹੋ ਗਏ ਤਿੰਨ ਚਾਰ ਜਾਣੇ ਅਸੀਂ। ਮੈਂ ਇਹਨਾਂ ਨੂੰ ਪਹਿਲੀ ਵਾਰ ਲੈਣ ਗਿਆ ਸੀਗਾ ਇਹ ਇੱਥੇ ਆਪਣੇ ਮੰਗਵਾਲ, ਉੱਥੇ ਜਾ ਕੇ ਮਿਲਿਆ ਮੈਂ। ਮੈਨੂੰ ਕਹਿੰਦੇ ਵੀ ਚੱਲ ਉੱਥੇ ਤੂੰ, ਮੈਂ ਆਉਣਾ। ਆਨੰਦ ਕਿਸ਼ੋਰ ਪ੍ਰਿੰਸੀਪਲ ਸੀ ਇੱਥੇ, ਉਹਨੇ ਕਹਿ ਕੇ ਸਾਨੂੰ ਦਾਖਲਾ ਦਵਾਤਾ। ਉਸ ਤੋਂ ਬਾਅਦ ਮੈਂ ਇਹਨਾਂ ਦੀ ਪੱਤੀ ਦਾ ਬਣਿਆ ਹੈਗਾ, ਇਹਨਾਂ ਦੀ ਰੂੜਾ ਪੱਤੀ ਹੈ, ਮੇਰੀ ਰਾਜਾ ਪੱਤੀ ਹੈ, ਪਰ ਮੈਂ ਆਪਦਾ ਸਾਰਾ ਕੁਛ ਛੱਡ ਕੇ ਆਪਦਿਆਂ ਨੂੰ ਮੈਂ ਇਹਨਾਂ ਨਾਲ ਜੁੜਿਆ ਰਿਹਾ। ਬਸ ਅੱਜ ਤੱਕ ਕਦੇ ਕੋਈ ਕਿਸੇ ਕਿਸਮ ਦਾ ਉਹ ਨਹੀਂ। ਮੈਨੂੰ ਇਹਨਾਂ ਨੇ ਭਰਤੀ ਵੀ ਕਰਵਾਇਆ ਤੇ ਹੋਰ ਵੀ ਹੋ ਗਿਆ। 33 ਸਾਲ ਮੈਂ ਸਰਵਿਸ ਕਰ ਲਈ, ਤੇ ਸਰਵਿਸ ਦੇ ਦੌਰਾਨ ਮੈਂ ਇਹਨਾਂ ਨਾਲ ਜੁੜ ਰਿਹਾ। ਹਰ ਇਲੈਕਸ਼ਨ ਦੇ ਵਿੱਚ ਹਰ ਇੱਕ ਥਾਂ ਤੇ ਮੈਂ ਇਹਨਾਂ ਨਾਲ ਖੜ੍ਹਾ। ਉਸ ਤੋਂ ਬਾਅਦ ਉਹ ਹੋਈ।
ਕਿਸ ਤਰ੍ਹਾਂ ਦੇਖਦੇ ਹੋ, ਤੁਹਾਡਾ ਇੱਕ ਸਾਥੀ ਵਿਛੜ ਗਿਆ ਜੀ?
ਇਸ ਤਰ੍ਹਾਂ ਦੇਖਣਾ ਕੀ ਹੈ ਜੀ, ਫਿਰ ਸਾਡਾ ਜਹਾਨ ਹੀ ਉੱਜੜ ਗਿਆ, ਸਾਡੇ ਕੋਲ ਕੀ ਰਹਿ ਗਿਆ? ਚਲੋ ਬਹੁਤ ਹੋ ਤੇ ਦੇਖਣਾ ਤਾਂ ਇਹ ਹੈਗਾ ਜੀ, ਹੁਣ ਸਾਡੇ ਕੋਲ ਕੁਝ ਨਹੀਂ ਰਿਹਾ। ਇਹ ਲੱਗਦਾ ਜਿਵੇਂ ਅਸੀਂ ਸੁੰਨੇ ਹੋ ਗਏ ਹੋ। ਹਾਂ, ਬਸ ਅਸੀਂ ਵਾਹਿਗੁਰੂ ਜੋ ਭਾਣਾ ਉਹ ਕੀਤਾ ਉਹ ਮਨਜ਼ੂਰ ਹੈਗਾ। ਇਹ ਜਾਣਾ ਸਾਰਾ ਨਹੀਂ ਹੈ, ਇਹ ਤੁਰ ਕੇ ਵੀ ਚਲੋ ਭੋਗ ਦੇ ਆਪਣੀ ਉਮਰ ਭੋਗ ਕੇ ਵਧੀਆ। ਅਕਸਰ ਇਹਨਾਂ ਦਾ ਬਹੁਤ ਹੀ ਵਧੀਆ ਰਿਹਾ। ਮੇਰੇ ਨਾਲ ਤਾਂ ਇਹਨਾਂ ਦਾ ਪਰਿਵਾਰਕ ਰਿਸ਼ਤਾ ਸੀਗਾ, ਇਹ ਫੁੱਲ ਸਾਹਿਬ ਜਾਣਦੇ ਨੇ। ਤੇ ਹਰ ਇੱਕ ਥਾਂ ਤੇ ਮੈਨੂੰ ਇਹਨਾਂ ਨੇ 1972 ਤੋਂ ਲਾ ਕੇ।
ਇਹ ਜਿਹੜਾ ਸੰਸਕਾਰ ਹੋ ਰਿਹਾ ਜੀ, ਇਹ ਕਿਸ ਜਗ੍ਹਾ ਤੇ ਹੋ ਰਿਹਾ?
ਇਹ ਇਹਨਾਂ ਦੀ ਆਪਦੀ ਜ਼ਮੀਨ ਹੈ ਜੀ ਇੱਥੇ। ਇਹਨਾਂ ਦੀ 28 ਕਿੱਲੇ ਜ਼ਮੀਨ ਸੀ ਇੱਥੇ। ਕੁਛ ਇਹਨਾਂ ਨੇ ਤਬਾਦਲੇ ਚ ਉਹ ਕਰਕੇ ਇਹਨਾਂ ਦੀ ਜ਼ਮੀਨ ਉੱਧਰ ਚਲੀ ਗਈ ਤੇ ਆ ਇਹਨਾਂ ਦੀ ਭਰਾ ਦਾ ਹਿੱਸਾ ਹੈਗਾ ਤੇ ਇਹਦੇ ਚ
ਇਹ ਪੜ੍ਹੇ ਕਿੱਥੇ ਸੀ?
ਇਹ ਪੜ੍ਹੇ ਰਣਬੀਰ ਕਾਲਜ ਬੜੋਖਾਂ, Primary school Barokhan ਜੀ।
ਨਹੀਂ, ਪਹਿਲਾਂ ਪਹਿਲਾਂ primary school. ਅੱਛਾ, ਪ੍ਰਾਇਮਰੀ ਸਕੂਲ ਬੁੱਢਾ ਚ ਪੜ੍ਹ।
ਬੜੋਖਾਂ 'ਚ ਪੜ੍ਹੇ ਜੀ।
ਅੱਛਾ,
ਹਾਂ, ਮੇਰੇ ਨਾਲ ਇੱਕ ਵਾਰ ਗੱਲ ਹੋਈ ਇਹਨਾਂ ਦੀ।
ਪਿੰਡ 'ਚ ਸਕੂਲ ਹੈ ਨਹੀਂ ਸੀ?
ਨਾ ਜੀ, ਪਿੰਡ 'ਚ ਚੱਠੀ ਦੀ ਪ੍ਰਾਇਮਰੀ, ਉੱਥੇ ਲੋਅਰ ਮਿਡਲ ਸੀਗਾ ਛੇਵੀਂ ਦਾ।
ਅੱਛਾ, ਤੇ ਵੀ ਜਾਂਦੇ ਕਿਵੇਂ ਸੀ?
ਬੜੁੱਖੀ ਯਾਨੀ ਤੁਰ ਕੇ ਜੀ, ਤੁਰ ਕੇ।
ਜਾਂਦੇ ਕਿਵੇਂ ਸੀ? ਤੁਰ ਕੇ।
ਹਾਂ ਜੀ, ਇੱਥੋਂ ਜੀ 4 ਕਿਲੋਮੀਟਰ ਤੁਰ ਕੇ ਜਾਂਦੇ ਜੀ।
ਕਿੰਨੀ ਦੂਰ ਹੈ ਇੱਥੇ ਬੁੱਢਾ? 4 ਮਿੰਟ ਪੈਦਲ ਤੁਰ ਕੇ ਜਾਂਦੇ। ਟਿੱਬੇ ਹੁੰਦੇ ਹੋਣਗੇ ਉਦੋਂ, ਸੜਕ ਤਾਂ ਨਹੀਂ?
ਟਿੱਬੇ ਟਿੱਬੇ ਜੀ, ਬਹੁਤ ਵੱਡੇ ਵੱਡੇ ਟਿੱਬੇ।
ਤੇ ਪ੍ਰਾਇਮਰੀ ਤੋਂ ਬਾਅਦ
ਪ੍ਰਾਇਮਰੀ ਤੋਂ ਬਾਅਦ ਇਹ ਗੁਰੂ ਨਾਨਕ ਸਕੂਲ ਜੀ।
ਗੁਰੂ ਨਾਨਕ ਸਕੂਲ 'ਚ ਪੜ੍ਹੇ 10ਵੀਂ ਤੱਕ।
ਹਾਂਜੀ ਹਾਂ, 10ਵੀਂ ਤੱਕ
ਅੱਛਾ, ਗੁਰੂ ਨਾਨਕ ਸਕੂਲ ਸੰਗਰੂਰ।
ਸੰਗਰੂਰ ਜੀ।
ਉਸ ਤੋਂ ਬਾਅਦ
ਉਸ ਤੋਂ ਬਾਅਦ ਰਣਬੀਰ ਕਾਲਜ।
Government Ranbir college.
College, ਹਾਂ ਜੀ।
ਚਮਕੌਰ ਸਿੰਘ ਜੀ, ਸਾਬਕਾ ਮੈਂਬਰ
ਕਿਹੜਾ ਪਿੰਡ ਆ?
ਉੱਭਾਵਾਲ ਜੀ।
ਕੀ ਕਹਿਣਾ ਚਾਹੋਗੇ ਜੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਤੁਹਾਡੇ ਪਿੰਡ ਦੇ ਨਿਵਾਸੀ ਸੀ?
ਉਹਦਾ ਸੁਖਦੇਵ ਸਿੰਘ ਜੀ ਦੇ ਮੌਤ ਨਾਲ ਪਿਆ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਜੀ ਪਿੰਡ ਨੂੰ, ਅਤੇ ਬਹੁਤ ਵਧੀਆ ਉਹਨਾਂ ਨੇ ਰਾਜਨੀਤੀ ਕਰੀ ਹੈ। ਪਿੰਡ ਦੀ ਸਰਪੰਚ ਤੋਂ ਲੈ ਕੇ ਮੰਤਰੀ, ਕੇਂਦਰੀ ਮੰਤਰੀ ਤੱਕ ਪਹੁੰਚ ਗਏ। ਅਤੇ ਢੀਂਡਸਾ ਸਾਹਿਬ ਦਾ ਇਹੀ ਦਰਵਾਜ਼ਾ, ਇੱਥੇ ਹੀ ਪਲੇ ਹੋਏ ਨੇ, ਬੜੇ ਹੋਏ ਨੇ, ਹੈ ਨਾ, ਇੱਥੇ ਹੀ ਸਾਰਾ ਕੁਛ ਇੱਥੋਂ ਇਹਨਾਂ ਨੇ ਸਿੱਖਿਆ, ਸਰਪੰਚੀ ਤੋਂ ਲੈ ਕੇ MP ਤੱਕ ਪਹੁੰਚ ਗਏ ਸਮਝ ਲਓ ਜੀ। ਬਾਕੀ
ਪਤਾ ਲੱਗਿਆ ਜੋ ਜਾਣਕਾਰੀ ਦੇ ਮੁਤਾਬਕ ਅੱਜ ਵੀ ਪਰਮਿੰਦਰ ਢੀਂਡਸਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਵੋਟ ਇਸੇ ਪਿੰਡ ਵਿੱਚ ਚੱਲਦੀ ਹੈ।
ਉਹਨਾਂ ਦੀ ਵੋਟ ਸਾਰੇ ਪਰਿਵਾਰ ਦੀ ਇੱਥੇ ਹੀ ਹੈ ਜੀ ਹਾਲੇ ਤੱਕ ਵੀ। ਨਹੀਂ ਆਮ MLA ਕੋਈ ਬਣ ਜਾਂਦਾ, ਸੰਗਰੂਰ ਲੈ ਜਾਂਦੇ ਨੇ ਵੋਟਾਂ ਆਪਦੀਆਂ। ਉਹਨਾਂ ਦੀ ਵੋਟ ਇੱਥੇ ਹੀ ਬਣੀ ਹੋਈ ਹੈਗੀ, ਵੋਟ ਆਪਦੀ ਇੱਥੇ ਹੀ ਪਾ ਕੇ ਜਾਂਦੇ ਨੇਗੇ। ਸਾਰੇ ਇਲੈਕਸ਼ਨ ਇੱਥੇ ਨਹੀਂ, ਆਮ ਕੋਈ ਮਾੜਾ ਜਿਹਾ MLA ਬਣ ਜਾਂਦਾ, ਸ਼ਹਿਰ ਜਾ ਕੇ ਪਾ ਜਾਂਦਾ, ਉੱਥੇ ਆਪਦੇ ਵੋਟਾਂ ਲੈ ਜਾਂਦੇ ਨੇ। ਇਹ ਆਪਦੇ ਪਿੰਡ ਨਾਲ ਜੁੜੇ ਹੋਏ ਨੇ ਹੁਣ ਤੱਕ ਵੀ ਜੀ।
ਪਿੰਡ ਦੇ ਮੰਤਰੀ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦਾ ਕਿੰਨਾ ਕੁ ਵਿਕਾਸ ਕੀਤਾ?
ਪਿੰਡ ਦਾ ਕੰਮ ਤਾਂ ਬਹੁਤ ਕਰਵਾਇਆ ਹੈਗਾ ਅਤੇ ਸਾਰੇ ਕੰਮ 'ਚ ਟੈਂਕੀਆਂ ਬਣੀਆਂ, ਬਾਕੀ ਹੋਰ ਜਿਹੜੇ ਨਿੱਕੇ ਮੋਟੇ ਕੰਮ ਨੇ ਸਭ ਬਣੇ ਹੋਏ ਨੇ ਇੱਥੇ।
ਪਿੰਡ ਦੇ ਵਿੱਚ ਸੋਗ ਦਾ ਬਹੁਤ ਮਾਹੌਲ ਹੈ।
ਬਹੁਤ ਬਹੁਤ ਜ਼ਿਆਦਾ ਗਮਗੀਨ ਹੈ ਜੀ ਪਿੰਡ ਦੇ ਵਿੱਚ ਸਾਰਿਆਂ ਨੂੰ, ਜਿਹੜੇ ਜਿੰਨੇ ਹਾਂ ਦੇ ਸਭ ਦੇ ਚਿਹਰੇ ਡਿੱਗੇ ਪਏ ਨੇ ਸਾਰੇ।
ਕੱਲ੍ਹ ਨੂੰ ਉਹਨਾਂ ਦਾ ਸੰਸਕਾਰ ਹੋਣਾ, ਕਿਸ ਜਗ੍ਹਾ ਹੋਣਾ, ਉਹਨਾਂ ਦੀ ਜੱਦੀ ਜ਼ਮੀਨ ਹੈ?
ਉਹਨਾਂ ਦਾ ਸੰਸਕਾਰ ਜੀ, ਉਹਨਾਂ ਦਾ ਜਿਹੜਾ ਜੱਦੀ ਵਾਹਨ ਹੈ ਜੀ ਆਪਦਾ ਆਪਦਾ, ਹੁਣ ਵੀ ਜੱਦੀ ਵਾਹਨ ਹੈ ਜੀ, ਉਹਦੇ ਜੱਦੀ ਵਾਹਨ ਦੇ ਵਿੱਚ ਉੱਥੇ ਕਰਨਗੇ ਜੀ, ਸਾਰੇ 3 ਵਜੇ ਕਰਨਗੇ ਜੀ ਕੱਲ੍ਹ ਨੂੰ।
ਸੋ ਦੱਸਦੀ ਹੈ ਕਿ ਕੱਲ੍ਹ ਨੂੰ ਪਿੰਡ ਉੱਭੇਵਾਲ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਜਿਹਦੇ ਚੱਲਦੇ ਪਿੰਡ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸਭ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਦੀ ਮ੍ਰਿਤਕ ਦੇਹ ਨੂੰ ਦਰਸ਼ਨ ਦੇ ਵਾਸਤੇ ਰੱਖੀ ਜਾਵੇਗੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।